ਕੋਈ ਬਿਮਾਰੀ ਨਹੀਂ ਸੀ ਕੋਈ ਤਕਲੀਫ ਨਹੀਂ ਸੀ ਕੁਝ ਕਿਉਂ ਨਾ ਸਾਰੇ ਬੱਚਾ ਮਰ ਗਿਆ ਪਤਾ ਨਹੀਂ ਕੀ ਗੱਲ ਹੋਈ ਸਾਰੇ ਡਾਕਟਰ ਕਹਿੰਦੇ ਨੇ ਮਤਾ ਮੁੱਦਾ ਕੀ ਇਲਾਜ ਹੈ ਡਾਕਟਰ ਨੇ ਕਿਹਾ ਮਾਰੀ ਦਾ ਇਲਾਜ ਹੈ ਮੌਤ ਦਾ ਇਲਾਜ ਕੋਈ ਨਹੀਂ ਅਖੀਰ ਕੋਈ ਸ਼ਾਨਾ ਸੀ ਡਾਕਟਰ ਉਹ ਪੁੱਛਣ ਗਿਆ ਮਾਤਾ ਤੂੰ ਕਹਿੰਦੀ ਦੁੱਧ ਕਿਉਂ ਨਾ ਸਾਰੇ ਬੱਚਾ ਮਰ ਗਿਆ ਕਿਉਂ ਦੱਸ ਤੂੰ ਜਿਸ ਵਕਤ ਤੇ ਸੁਣ ਦੁੱਧ ਜਮਾਇਆ ਤੇਰੇ ਮਨ ਦੇ ਖਿਆਲਾਂ ਤੇ ਜਿਹਨੂੰ ਸ਼ਾਂਤ ਸੰ ਜਾਂ ਕਿਸੇ ਕ੍ਰੋਧ ਆ ਦਾ ਗਲਵਾ ਤੇਰੇ ਮੰਨ ਦੇ ਉੱਪਰ ਸੀ ਇਹ ਚੁਣ ਕੇ ਕਹਿ ਲਗੂ ਮੇਰੇ ਚਿੱਤ ਵਿੱਚ ਦੋ ਘੰਟੇ ਇਤਨਾ ਜ਼ਿਆਦਾ ਕ੍ਰੋਧ ਵਸਦਾ ਸੀ ਮੇਰਾ ਸਰੀਰ ਪਹਿ ਦੇ ਬੁਖੜ ਸ਼੍ਰੀ ਚੋਟੀ ਤੱਕ ਅਗਮਨ ਨਹੀਂ ਕਰਦਾ ਸਾਧਕਾਂ ਨੇ ਕਰ ਕਿਹਦਾ ਕੋਈ ਦੋਸ਼ ਹੈ ਤੇ ਇਹ ਦੇ ਮਰ ਜਾਣ ਵਿੱਚ ਕਿਸੇ ਦੋਸ਼ ਕੋਈ ਨਹੀਂ ਤੇਰੀ ਆਪਣੀ ਗਲਤੀ ਹੈ ਜਿਹੜਾ ਕ੍ਰੋਧ ਹੈ ਇਹ ਜ਼ਹਿਰ ਦਾ ਕੰਮ ਕਰਦਾ ਤੇਰੀ ਦੁਦਰਗੀ ਜ਼ਹਿਰ ਭਰ ਗਿਆ ਗ੍ਰੋਧ ਕਰਕੇ ਡੇਠਾ ਰਜਣਾ ਸੀ ਮਨ ਨੂੰ ਸ਼ਾਂਤ ਕਰ ਲੈਣਾ ਸੀ ਪਰ ਤਾਂ ਉਸੇ ਵਰਤੀ ਸਮੂਦਿਤ ਗਿਆ ਡੇਟਾ ਉਹ ਜ਼ਹਿਰ ਦੇ ਦੁੱਧ ਵਿੱਚ ਪ੍ਰਵੇਸ਼ਨ ਕਰਕੇ ਬਚਾਉਣਾ ਸ਼ਾਸਕ ਇਹ ਕੀ ਨਾ ਜ਼ਹਿਰ ਬਲਕਿ ਜ਼ਹਿਰ ਤੋਂ ਵੀ ਜ਼ਿਆਦਾ ਦੁਖਦਾਈ ਹੁ ਤੂੰ ਦੇਖਿਆ ਕਰੋ ਜਦੋਂ ਮਨ ਵਿੱਚ ਗ੍ਰੋਧ ਆਉਂਦਾ ਇਹੋ ਜੀ ਹਾਲਤ ਵਿੱਚ ਸਰੀਰ ਕਿਵੇਂ ਸੌਲਦਾ ਹੈ ਖੂਨ ਕਿਵੇਂ ਉਬਲਦਾ ਹੈ ਪੈਰ ਦੇ ਕੁਝ ਤੋਂ ਸਿਰ ਦੀ ਚੋਟੀ ਤੇ ਸ਼ਾਰੀਆਂ ਨਾੜੀਆਂ ਇੰਨੇ 72 ਕਰੋੜ ਬਲਕਰ ਲੱਖ 10000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000000 ਇਸ ਇਨਸਾਨ ਦੇ ਚਿੱਤਰ ਵਿੱਚ ਕੋਈ ਇਹੋ ਜਿਹਾ ਕਾਮ ਕੂਰਤਾ ਦਾ ਗਲਬਾ ਰਹਿੰਦਾ ਹੈ ਹਰ ਵਕਤ ਉਸ ਨੂੰ ਬਹੁਤ ਸਾਰੀਆਂ ਬਿਮਾਰੀਆਂ ਬੜੀ ਜਲਦੀ ਲੱਗ ਜਾਇਆ ਕਰਦੀਆਂ ਹਨ ਸਦੇ ਗੁਰੂ ਜੀ ਇਹ ਕਹਿੰਦੇ ਕਾਮ ਕੂਰਤਾਇਆ ਤੋਂ ਦਲ ਜਿਵੇਂ ਕੰਚਨ ਸੁਹਾਗਾ ਲੈ ਲਈ ਸ੍ਰੀ ਗੰਦਾਰ ਕਾਰਮ ਸਮਰੱਥ ਕਾਮੀ ਦਾ ਕਾਂਡ ਕਾਡ ਨਾ ਹੈ ਉਹ ਦੁਸ਼ਟ ਬਿਦਾਤ ਸੁਖੀ ਹੁੰਦੇ ਉਹਦੀਆਂ ਕਈ ਬਿਮਾਰੀਆਂ ਕੁਦਰਤੀ ਘਟਜਾਇਆ ਕਰਦੀਆਂ ਅਜਿਸ਼ ਇਨਸਾਨ ਦੇ ਚਿੱਤ ਵਿੱਚ ਸ਼ਾਂਤੀ ਇਹਨਾ ਆਤਮਿਕ ਗੁਣਾਂ ਦਾ ਗਲਬੜਾ ਰਹਿਦਾ ਹਨ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਵਾਸ਼ੀ ਲੱਗ ਜਾਂਦੀਆਂ ਪਹਿਲੇ ਬਿਮਾਰੀਆਂ ਮਨ ਪਹਿਲਾ ਹੁੰਦਾ ਮਨ ਤੋਂ ਫਿਰ ਤਨ ਵਿੱਚ ਆਉਂਦੀ ਕਿਉਂਕਿ ਤਨ ਅਰ ਮਨ ਦਾ ਗਹਿਰਾ ਸੰਬੰਧ ਹੈ ਸਰੀਰ ਸਾਰੇ ਪੰਜਾਂ ਤੱਤਾਂ ਦੇ ਬਿਨ ਮਿੱਟੀ ਹੈ ਪ੍ਰਾਣੀ ਹੈ ਅਗਰ ਆਕਾਸ਼ ਮਨ ਇਹਨਾਂ ਦੀ সূক্ষਮ ਅੰਸ ਹੈ ਔਰ ਤਨ ਸੂਲੰ ਅੰਸ ਹੈ ਦੋਨਾਂ ਦਾ ਗਹਿਰਾ تعلق ਹੈ ਤੋਂ ਮਨ ਜਿੱਥੇ ਅਸ਼ਾਂਤ ਰਹਿੰਦਾ ਹੈ ਉੱਥੇ ਬਹੁਤ ਸਾਰੇ ਬਿਮਾਰੀਆਂ ਆਵਸ ਲੱਗਦੀਆਂ ਹੈ ਅਸ਼ਾਂਤ ਕਿਉਂ ਰਹਿੰਦਾ ਹੈ ਕਮੇਸ਼ ਦਾ ਭਜਨ ਵਿਲਣ ਕਰਕੇ ਮਨ ਅਸ਼ਾਂਤ ਅਰਦੁਕੀ ਰਹਿੰਦਾ ਜਿਸ ਮਨ ਦੇ ਵਿੱਚ ਮੇਸ਼ੇ ਦੇ ਭਜੰਦਾ ਵਰਸਾ ਹੈ ਉਹ ਮਨ ਸੁਖੀ ਔਰ ਸ਼ਾਂਤ ਰਿਆ ਕਰ ਝੰਡਾ ਠਾਰ ਰਿਆ ਕਰਦਾ ਅਤੇ ਇਹ ਗੁਰੂ ਜੀ ਐਸਾ ਫਰਮਾਉਂਦੇ ਆ ਵਿਆਪਿਨ ਚ ਦੇ ਰੋਹ ਅੰਗਰਾਮ ਤੋਂ ਇਹ ਤੇ ਬੁੱਢੀਆਂ ਵਿਆਪਨ ਸੁਧਦੇ ਰਹੋ ਜਦੋਂ ਮਨ ਵਿੱਚ ਪਰਮੇਸ਼ਰ ਬੁੰਦਾ ਹੈ ਇਹ ਆਨਪ੍ਰੋਧ ਆਦਰੋਗ ਲੱਗਦੇ ਹਨ ਮਨ ਅਸ਼ਾਂਤ ਹੋ ਜਾਂਦਾ ਅਸ਼ਾਂਤ ਮੈਲਾ ਰਖਿੜਿਆ ਮਨ ਸਤਿਆੰਤ ਦੁਖੀ ਹੁੰਦਾ ਸੱਚੀ ਕਰਕੇ ਮੰਨ ਦੇ ਰੋਗ ਲੱਗਣ ਕਰਕੇ ਤਨ ਨੂੰ ਵੀ ਰੋਗ ਆ ਕੇ ਲੱਗਿਆ ਕਰਦੀ ਉਹ ਪ੍ਰੇਮਾ ਸ਼ਬਦ ਉਤਾਰਦਾ ਬੜੀ ਦੇਰ ਤੱਕ ਉਹ ਸੰਗਤਦਵਾਰ ਉਹ ਸ਼ਰਾਬ ਖਬਾ ਦੂਆ ਜਿਤਨੇ ਐਬ ਸਨ ਉਹਨਾਂ ਵਿੱਚ ਪਰਿਵਰਤਿਤ ਰਹਿਆ ਅਖੀਰ ਨਬੀਜਾ ਉੱਠ ਰਹਾ ਉਹਦੇ ਸ਼ਰੀਰ ਨਾਲ ਮਹਿਮਾਨੀਆਂ ਸ਼ੁਰੂ ਹੋ ਗਈਆਂ ਆਹੇ ਇਲਾਜਮਾਲ ਜੇ ਟਰਾਈ ਜਾ ਰਹੇ ਸਤਿਗੁਰੂ ਰਟਮੀ ਦੇਗੇ ਜਿਹੜੇ ਇਹਨਾਂ ਜਿਹੜੋ ਬਲਦੈਂ ਅਕਸਰ ਪ੍ਰਸ਼ਾਦ ਰੂਪ ਹੋ ਜਾਂਦੇ ਇਸ ਕਰਕੇ ਕਰਦੇ ਮਨੁਸ਼ੀ ਆਉਂਦੇ ਰਹੇ ਬਹੁਤ ਕੁੱਛਣ ਉਸ ਨੂੰ ਚੰਗੀ ਨਸੀਹਤ ਦੇਣ ਦੀ ਕੋਸ਼ਿਸ਼ ਕਰਦੇ ਰਹੇ ਪਰ ਇੱਕ ਨਾ ਮਨ ਅਖੀਰ ਇਹੋ ਜੀ ਬਿਮਾਰੀ ਬਣ ਗਈ ਕੋੜ ਦੇ ਆਸਾ ਕੁਸ਼ਟ ਦੇ ਆਸਾਰ ਜਦ ਅਿਹੋ ਜੀ ਹਾਲਤ ਦੇਖੀ ਜਿਹੜੇ ਪਿਆਲੇ ਨਾਲ ਵਾਲੇ ਦੇ ਦੋਸਤ ਸਨ ਉਹਨਾਂ ਚ ਤਾਂ ਕੋਈ ਨੇੜੇ ਨਹੀਂ ਆਉਂਦਾ ਕਿਉਂ ਯਾਨੀ ਅਸੀਂ ਇਸ ਦਾ ਇਲਾਜ ਨਹੀਂ ਕਰ ਸਕਣਾ ਇਹ ਤਾਂ ਸ਼ਰੂਕਾਰ ਦਾ ਮੰਨਣਾ ਤਨ ਪਦਾਰਥ ਬਹੁਤ ਹੈ ਕਰ ਲੇਗਾ ਅਸੀਂ ਕੀ ਕਰਾਂਗੇ ਬੇਤਰਤ ਤੇ ਲੈ ਦੂ ਦੁੱਖ ਦੀ ਹੈ ਦੁੱਖ ਸਾਰੇ ਦੂਰ ਚਲੇ ਜਾਂਦੇ ਨੇ ਜਿਉਂ ਦੁਜੀ ਦਰਦ ਮੇਰੇ ਸੁੱਖਾਂ ਤੋਂ ਸੰਗੀਨੇ ਸਾਰੇ

ਅਪਣੇ ਹੀ ਫਿਕਰ ਸਭ ਲਾ ਕੇ ਕੀ ਆਰਾ ਕੀ ਆਮੀ ਮੇਰਾ ਮੇਰਾ ਸੁਨੇਹ ਕਹਤਾ ਹੈ ਇਛਾ ਵਾਂਦੇ ਚੀਤ ਅੰਤ ਕਾਲ ਸੰਗਿ ਨੈ ਪੁਰਬ ਇਹ ਅਚਰਜ ਹੈ ਰੀ ਮਨ ਮੂਰਖ ਅਜੂਨੈ ਸਮਝਤ ਸਿੱਖ ਦੇ ਹਾਰਿਓ ਨੀਤ ਨਾਨਕ ਬੋਜਨ ਪਾਰ ਤਰੇ ਜਿਉਂ ਦਾਲੇ ਪਰਬ ਤੇ ਇਹੋ ਜੇ ਪੁਰੇ ਸਭਾ ਪੈਦਾ ਹੋ ਕੇ ਪੰਗਿਆਂ ਚ ਚੜ੍ਹਦੀ ਉਮਰ ਦੇ ਵਿੱਚ ਹੈ रोग देख चए मुश्किल पर उसर प्यले वारे मित्री फिरसार इहे हालति ਇਹੋ ਜੀ ਹਾਲਤ जालती ਇਨਾ ਇਹੋ ਜਿਹਾ ਭੈਣ ਕਰੋ ਕੋੜ ਵਰਗਾ ਲੱਗਦਾ ਮਿੱਤਰ ਦੋਸਤ ਸਭ ਦੂਰ ਰਹਿਣ ਲੱਗ ਪਏ ਕੋਈ ਨੇੜੇ ਨਹੀਂ ਆਉਂਦਾ ਕਿਉਂ ਕੰਨ ਇਸ ਤੇ ਜਨਨ ਬਹੁਤ ਬੁਰੇ ਹੁੰਦੇ ਉਸ ਬਿਮਾਰੀ ਦੇ ਕਿਰਮ ਬਹੁਤ ਖਰਾਬ ਹਨ ਜੇਕਰ ਸਾਨੂੰ ਲੱਗੇ ਤਾਂ ਸਾਨੂੰ ਵੀ ਇਹੋ ਜਿਹੀ ਦੁਖੀ ਹੋਣਾ ਪਵੇਗਾ ਇਸ ਕਰਕੇ ਤੋਂ ਦੂਰੀ ਚੰਗਾ ਉਹੀ ਜਿਹੜੇ ਕਦੇ ਇਹਦਾ ਖੇਡਾਂ ਨੀਂ ਛੱਡਦੇ ਯੂ ਨੋ ਨੇਬਰ ਦੁਨੀਆਂ ਸਾਕੇ ਲੈ ਜਾਂਦਾ ਕੋਈ ਕਲਮਰ ਕੋਈ ਨੇੜੇ ਨਹੀਂ ਉਹਨਾਂ ਦੁੱਖ ਰਹਿ ਗਿਆ ਹੈ। ਯਾ ਇਹਦੀ ਹੱਲ ਕਰਦੇ। ਨਿਰਭਿੰਦੇ ਹਨ ਕਾਟਾ ਨਿੱਡਾ। ਉਹਦਾ ਤੈਨੂੰ ਸਮਝਾ ਰਿਹਾ। ਮੈਂ ਗੁਰੂ ਸੋਸਾਇਟੀ ਬੈਠਣਾ ਚੰਗਾ ਨਹੀਂ। ਗੁਰੂ ਸ਼ੌ ਜੀਵਨ ਬਰਬਾਦ ਕਰ ਦਿੰਦੀ ਹੈ। ਉਹ ਹੀ ਤੈਨੂੰ ਇੱਦਾਂ ਫੜਨ ਲੱਗਿਆ। ਜਿਹੜਾ ਮੀਤ ਹੈ ਉਹ ਹੀ ਮੜਬਾ ਤੇਰੇ ਸਰੀਰ 'ਤੇ ਅਜੇ ਰੋਗ ਲੱਗੇ ਪਰ ਅਸੀਂ ਕਿਉਂਕਿ ਸੰਬੰਧਿਤ ਸਾਨੂੰ ਵੀ ਇਹਦਾ ਦੁੱਖ ਹੈ ਇਲਾਜ ਨਾ ਲੱਭੇ ਕਰ ਰਹੇ ਹਨ ਪਰ ਸਾਤਸੰਗ ਦੀ ਬਿਮਾਰੀ ਬੇਤੀ ਨਹੀਂ ਚਲੀ ਜਾਂਦੀ ਹੈ ਅਕੀਰ ਕਰਨਿਆਂ ਨੂੰ ਸੋਚਦੇ ਇਹ ਬਿਮਾਰੀ ਬਹੁਤ ਖਤਰਨਾਕ ਹੈ ਬੇਬੇ ਪਰਮਸ਼ਾਨੋਂ ਨੇ ਕਿਤੇ ਚਿੰਤਨਗਾ ਬੇਤਰੇ ਇਹਦੀ ਛਤਰੀ ਬਾਹਰ ਪਾ ਦਿਨਾ ਕੋਈ ਉਥੇ ਵੀ ਹੈਸ਼ ਹੋ ਜਾਏਗੀ ਤੇ ਸਾਰੇ ਘਰ ਦੇ ਵਿੱਚ ਇਹਦੇ ਜਨਮ ਸੈਲ ਕੇ ਸਾਰਿਆਂ ਨੂੰ ਦੇਵੀ ਨਾ ਬਣਾਉਂ ਈਮੇ ਦੀ ਛਤਰੀ ਉੱਥੇ ਪਾ ਦਿੱਤੀ ਵੀ ਮੰਜਾ ਵਿਸਤਾਰ ਲਈ ਇਹ ਡਰਦਾ ਨਾ ਘਰ ਵਿੱਚ ਰਹਿਣਾ ਚੰਗਾ ਨਹੀਂ ਤੇ ਦਿਲ ਜਰਨ ਅੱਛੇ ਨਹੀਂ ਉਹਨਾਂ ਨੂੰ ਇਹ ਬਿਮਾਰੀ ਨਾਲ ਤੇ ਚੰਬੜ ਜਾ ਉੱਥੇ ਕੁਝ ਰੋਟੀ ਨਹੀਂ ਆਉਂਦੀ ਨੇ ਵੇੜੇ ਵੇੜੇ ਸਰਪਰ ਕੁਝ ਦਿਨ ਗੁਜ਼ਰੇ ਤੋਂ ਬਾਅਦ ਉਹ ਵੀ ਨਾਗੇ ਪੀਣ ਲੱਗ ਪਏ ਕੋਈ ਨਜ਼ਦੀਕ ਨਹੀਂ ਜਾਂਦਾ ਉਹ ਸਰੀਰ ਵਿੱਚੋਂ ਪੀ ਪੈਣ ਲੱਗ ਪਏ ਪੁਰੀ ਹੰਤ ਹੋ ਗਈ ਹੈ ਸਿਆਣ ਮਾਰ ਲਈ ਹੈ ਇਥੇ ਨੱਕ ਉੱਤਰਿਆ ਹੈ ਬਟਿਕਲ ਦਸੀ ਜਾ ਕੋ ਮ੍ਰਿਗ ਤਕਣੇ ਤ੍ਰੇਤ ਕੋ ਨੰਦੇ ਨੱਕ ਹੋਏ ਦਸ਼ਮਣੇ ਸਾਥ ਵੇ ਭਾਜਤ ਨੇ ਜੇ ਸਭੂ ਆਸਰਾ ਚੁੱਕੇ ਸਬਰ ਸਰਾ ਚਿੰਤਾ ਅਵਸਥਾ ਤੋਂ ਅਲਗਿਨਾ ਤੱਤੀ ਇਨਸਾਨ ਜੁਥ ਵਿੱਚ ਨਾ ਕੋ ਵੀ ਆਸ ਤੱਕ ਮੰਨ ਦੇ ਦੇਖੇਗੇ ਜਿਹੜੇ ਕੰਗ ਰੱਬ ਨਹੀਂ ਅਜਨ ਕੋਈ ਵਿਪਤਾ ਫੈਂਦੀ ਦੁੱਖ ਪੈਂਦਾ ਹੈ ਉਹ ਵੀ ਰੱਬ ਦੀ ਉਸਤੀ ਤੇ ਵਿਸ਼ਵਾਸ ਲਿਆਉਂਦੇ ਹਨ ਫਰਮਸਤੀਆਂ ਵਿੱਚ ਕਹਿਣ ਲੱਗ ਪੈਂਦੇ ਰੱਬ ਹੈ ਨਹੀਂ ਕਿ ਇਸ ਕਰਕੇ ਉਹ ਉਹੀ પ્રેમ ਜਿਹੜਾ ਸత్సੰਗ ਚ ਜਾਣ ਵਾਲਿਆਂ ਨੂੰ ਅਜਨ ਪਾਠ ਕਰਨ ਵਾਲਿਆਂ ਨੂੰ ਗੁਰਮੁਖਾਂ ਨੂੰ ਆਪਣੀ ਸੋਸਾਇਟੀ ਸਮਝੋ ਲਏਗੀ ਵਿੱਚ ਮਿਲ ਕੇ ਫਰਮਸਤੀਆਂ ਚ ਲੱਗਿਆ ਹੋਇਆ ਇੱਕ ਜਿਹੜਾ ਮਾਹੌਲ ਕਰਦੇ ਚ ਅੱਜ ਉਹਨੂੰ ਯਾਦ ਆ ਜਾਂਦੀ ਰਹੇ ਉਹੀ ਨੇੜੇ ਨਹੀਂ ਆਉਣਾ ਉੱਥੇ ਹੀ ਨਰਕ ਤੁਗਤ ਰਿਹਾ ਹੈ ਸੋ ਹੁ ਸਾਰੇ ਗੱਜ-ਵੱਜ ਕੇ ਗੁਰੂ ਸੋਤਰੀ ਬੋਲਣਾ ਐਸਾ ਨਾ ਕੋਈ ਰਈ ਜਿਹੜਾ ਆਪਣੀ ਜ਼ਬਾਨ ਕੋਈ ਸੱਤ ਦੇ ਸਫਲਾਣਾ ਕਰ ਸਕੇ ਤਨ ਹੈ ਤਨ ਹੈ ਤਨ ਨੂੰ ਨਾਨਕ ਸਾਹਿਬ ਤੁ